ਵਿਧਾਨ ਸਭਾ ਹਲਕਾ ਸਾਹਨੇਵਾਲ ਵਿੱਚ ਕਾਂਗਰਸ ਨੂੰ ਉਦੋਂ ਵੱਡਾ ਝਟਕਾ ਲੱਗਾ ਜਦੋਂ ਰਵਿੰਦਰ ਸਿੰਘ ਰਵੀ, ਸਾਬਕਾ ਸਰਪੰਚ ਪਿੰਡ ਜਗੀਰਪੁਰ, ਵੱਡੀ ਗਿਣਤੀ 'ਚ ਸਮਰਥਕਾਂ ਸਮੇਤ ਬਹੁਜਨ ਸਮਾਜ ਪਾਰਟੀ ਸ਼ਾਮਲ ਹੋ ਗਿਆ। ਰਵੀ ਸਰਪੰਚ ਦੀ ਬਸਪਾ 'ਚ ਸ਼ਮੂਲੀਅਤ ਬਸਪਾ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਖੁਦ ਜਗੀਰਪੁਰ ਪੁੱਜ ਕੇ ਇੱਕ ਭਰਵੇਂ ਸਮਾਗਮ ਵਿੱਚ ਕਰਵਾਈ। ਇਸ ਮੌਕੇ ਸਰਦਾਰ ਕਰੀਮਪੁਰੀ ਨੇ ਕਿਹਾ ਕਿ ਸੂਬੇ ਦਾ ਨੌਜਵਾਨ ਬਸਪਾ ਦੇ ਲੋਕ ਪੱਖੀ ਏਜੰਡੇ ਤੋਂ ਪ੍ਰਭਾਵਿਤ ਹੋ ਕੇ ਬਸਪਾ 'ਚ ਸ਼ਾਮਲ ਹੋ ਰਿਹਾ ਹੈ। ਉਹਨਾਂ ਰਵੀ ਸਰਪੰਚ ਨੂੰ ਜਲਦੀ ਕੋਈ ਅਹਿਮ ਜ਼ਿੰਮੇਵਾਰੀ ਦੇਣ ਦਾ ਭਰੋਸਾ ਦਿੰਦਿਆਂ ਪੰਜਾਬ ਦੇ ਲੋਕਾਂ ਨੂੰ ਬਸਪਾ ਨਾਲ ਜੁੜ ਕੇ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਦਾ ਸੱਦਾ ਦਿੱਤਾ। ਰਵੀ ਸਰਪੰਚ ਨੇ ਸਰਦਾਰ ਕਰੀਮਪੁਰੀ ਸਮੇਤ ਮੌਕੇ ਤੇ ਹਾਜ਼ਰ ਲੀਡਰਸ਼ਿਪ ਨੂੰ ਭਰੋਸਾ ਦਿੱਤਾ ਕਿ ਉਹ ਬਸਪਾ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕਰਨਗੇ। ਇਸ ਮੌਕੇ ਸੂਬਾ ਜਨਰਲ ਸਕੱਤਰ ਕੁਲਵੰਤ ਸਿੰਘ ਮਹਿਤੋ ਤੇ ਬਲਵਿੰਦਰ ਬਿੱਟਾ, ਦਿਹਾਤੀ ਪ੍ਰਧਾਨ ਹਰਭਜਨ ਸਿੰਘ ਦੁਲਮਾ, ਦਿਹਾਤੀ ਇੰਚਾਰਜ ਲਾਭ ਸਿੰਘ ਭਾਮੀਆਂ ਤੇ ਪਰਗਣ ਬਿਲਗਾ, ਹਲਕਾ ਸਾਹਨੇਵਾਲ ਦੇ incharge retired bank manager Jagtar Singh Kainth, ਪ੍ਰਧਾਨ ਹਰਜਿੰਦਰ ਸਿੰਘ ਸੁਜਾਤਵਾਲ ਤੋਂ ਇਲਾਵਾ ਹੋਰ ਹਾਜ਼ਰ ਸਨ।
ਪਿੰਡ ਜਗੀਰਪੁਰ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਉਹਦੇ ਤਹਿਤ ਪਹੁੰਚਿਆ ਔਰ ਪੰਜਾਬ ਸੰਭਾਲੋ ਮੁਹਿੰਮ ਨੂੰ ਬਹੁਤ ਬੜਾ ਹੁਲਾਰਾ ਮਿਲਿਆ ਕਿ ਸਾਡੇ ਇਸ ਪਿੰਡ ਦੇ ਸਾਬਕਾ ਸਰਪੰਚ ਰਵੀ ਕੁਮਾਰ ਜੀ ਆਪਣੇ ਸਾਰੇ ਸਾਥੀਆਂ ਸਮੇਤ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਨੂੰ welcome ਕਰਦਾ, ਜੀ ਆਇਆਂ ਕਹਿੰਦਾ ਔਰ ਇਹ ਭਰੋਸਾ ਵੀ ਦਿੰਦਾ ਕਿ ਜਿੰਨੀ ਵੀ ਉਹਨਾਂ ਦੀ ਟੀਮ ਹੈ, ਸਭ ਦਾ ਇੱਜ਼ਤ, ਮਾਨ, ਸਨਮਾਨ, ਸੁਰੱਖਿਆ ਬਹੁਜਨ ਸਮਾਜ ਪਾਰਟੀ ਪੂਰੀ ਡਟ ਕੇ ਕਰੂ, ਕਿਉਂਕਿ ਪੰਜਾਬ ਅੱਜ ਅਸੀਂ ਜਦੋਂ ਦੇਖਦੇ ਹਾਂ, ਪੂਰਾ ਪੰਜਾਬ ਅਠੱਤਰ ਸਾਲਾਂ ਦੇ ਹਾਕਮਾਂ ਨੇ, ਆਮ ਪਾਰਟੀ, ਕਾਂਗਰਸ, ਅਕਾਲੀ, ਬੀਜੇਪੀ, ਇਹਨਾਂ ਨੇ ਬਰਬਾਦ ਕਰ ਦਿੱਤਾ, ਤਬਾਹ ਕਰ ਦਿੱਤਾ। ਪੰਜਾਬ ਦੇ ਅੰਦਰ ਡਰੱਗ ਮਾਫੀਆ, ਇਹ ਚਾਰੇ ਹੀ ਰਾਜਨੀਤਿਕ ਦਲ ਉਹਦਾ ਕੋਈ ਹੱਲ ਪੰਜਾਬ ਦੀ ਸੰਗਤ ਨੂੰ ਦੇ ਨਹੀਂ ਸਕੇ। ਦੋ ਲੱਖ ਨੌਜਵਾਨ ਪੰਜਾਬ ਦਾ ਚਿੱਟੇ ਨੇ ਖਾ ਲਿਆ। ਤੋ ਜਿਸ ਸੂਬੇ ਦੇ ਦੋ ਲੱਖ ਨੌਜਵਾਨਾਂ ਦੇ ਸਿਵੇ ਚਿੱਟੇ ਕਰਕੇ ਬਲੇ ਹੋਣ ਔਰ ਮਾਵਾਂ ਦੇ ਪੁੱਤ ਇਹ ਹਾਕਮਾਂ ਨੇ ਖੋਏ ਆ, ਭੈਣਾਂ ਦੇ ਭਰਾ ਖੋਏ ਆ, ਪੰਜਾਬ ਦੀਆਂ ਧੀਆਂ ਦਾ ਸੁਹਾਗ ਖੋਇਆ, ਤੋ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਉਹ ਸਭ ਕੁਝ ਜੋ ਉਜਾੜਾ ਹੋ ਰਿਹਾ ਉਹਦੀ ਰਾਖੀ ਲਈ ਇਹ ਮੁਹਿੰਮ ਸ਼ੁਰੂ ਕੀਤੀ। ਪੰਜਾਬ ਨੂੰ ਇਸ ਉਜਾੜੇ ਦੇ ਦੌਰ ਚੋਂ ਕੱਢਣ ਲਈ ਅਸੀਂ ਪੰਜਾਬ ਦੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਤੁਸੀਂ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ। ਜਿਸ ਡਰੱਗ ਮਾਫੀਏ ਦੇ ਸਾਹਮਣੇ ਇਹ ਚਾਰੇ ਹੀ ਰਾਜਨੀਤਿਕ ਦਲ ਸਰਕਾਰ 'ਚ ਜਿਹੜੇ ਰਹੇ ਆ, ਅੱਜ ਹੈਗੇ ਆ, ਬੇਬਸ ਹੋ ਗਏ, ਉਸ ਡਰੱਗ ਮਾਫੀਏ ਦਾ ਪੰਜਾਬ ਦੀ ਧਰਤੀ ਤੋਂ ਨਾਮੋ ਨਿਸ਼ਾਨ ਮਿਟਾਉਣ ਦਾ ਕੰਮ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਕਰਕੇ ਦਿਖਾਏ। ਇਸ ਕਰਕੇ ਸਾਰੇ ਪੰਜਾਬ ਦੇ ਦਰਦਮੰਦਾਂ ਨੂੰ ਸਾਡਾ ਸੱਦਾ ਹੈ ਕਿ ਇਹ ਆਮ ਪਾਰਟੀ ਨੂੰ ਜਿਸ ਉਮੀਦ ਨਾਲ ਸੰਗਤਾਂ ਨੇ ਮੌਕਾ ਦਿੱਤਾ ਸੀ, ਇਹ ਵੀ ਬਿਲਕੁਲ ਕਾਂਗਰਸ, ਅਕਾਲੀ, ਭਾਜਪਾ ਦੀ ਤਰ੍ਹਾਂ ਹੀ ਫਿਊਡਲ ਔਰ ਕਰੂਅਲ ਮਾਈਂਡ ਨਾਲ ਸਰਕਾਰ ਚਲਾ ਰਿਹਾ। ਤੁਸੀਂ ਦੇਖਿਆ ਪੰਜਾਬ ਦੇ ਅੰਦਰ ਜਨਤੰਤਰ ਦੇ ਉੱਪਰ ਪੁਲਿਸ ਤੰਤਰ ਥੋਪਿਆ ਜਾ ਰਿਹਾ, ਪੁਲਿਸ ਦਾ ਡਰ ਦੇ ਕੇ ਲੋਕਾਂ ਨੂੰ ਚੁੱਪ ਕਰਾਇਆ ਜਾ ਰਿਹਾ। ਚਾਹੇ ਬੇਰੁਜ਼ਗਾਰ ਨੌਜਵਾਨ ਕਿਤੇ ਆਪਣੀ ਗੱਲ ਰੱਖਦੇ ਆ, ਉੱਥੇ ਪੁਲਿਸ ਦਾ ਡੰਡਾ ਚਲਾਇਆ ਜਾ ਰਿਹਾ। ਕਿਸਾਨ ਕੋਈ ਆਪਣੀ ਗੱਲ ਕਰਦਾ, ਉੱਥੇ ਡੰਡਾ ਚਲਾਇਆ ਜਾ ਰਿਹਾ। ਸੰਗਰੂਰ ਦੇ ਵਿੱਚ ਕਿਰਤੀ ਕਾਮੇ ਇਕੱਠੇ ਹੋਏ, ਉਹਨਾਂ ਤੇ ਡੰਡਾ ਚਲਾਇਆ ਗਿਆ। ਔਰ ਪੰਜਾਬ ਦੇ ਅੰਦਰ ਪੁਲਿਸ ਤੰਤਰ, ਮੈਂ ਪੰਜਾਬ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਅਗਰ ਪੁਲਿਸ ਦੇ ਅੰਦਰ ਸਰਕਾਰ ਬਣਾਉਣ ਦੀ ਸ਼ਕਤੀ ਹੁੰਦੀ ਤਾਂ ਅਕਾਲੀ, ਬੀਜੇਪੀ, ਕਾਂਗਰਸ ਕਦੀ ਸੱਤਾ ਤੋਂ ਬਾਹਰ ਨਾ ਹੁੰਦੀ। ਇਸ ਕਰਕੇ ਇਹ ਲੋਕਾਂ ਨੂੰ ਸਤਾ ਸਕਦੇ ਆ। ਪੁਲਿਸ ਲੋਕਾਂ ਨੂੰ, ਸਰਕਾਰ ਪੁਲਿਸ ਦਾ ਦੁਰਉਪਯੋਗ ਕਰਕੇ ਲੋਕਾਂ ਨੂੰ ਸਤਾ ਸਕਦੀ ਹੈ, ਪਰ ਲੋਕਾਂ ਤੋਂ ਸੱਤਾ ਨਹੀਂ ਲੈ ਸਕਦੀ। ਜਨਤਾ ਨੂੰ ਸਤਾਇਆ ਜਾ ਸਕਦਾ ਹੈ, ਪਰ ਜਨਤਾ ਨੂੰ ਸੱਤਾ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਜਨਤਾ ਇਹਨਾਂ ਨੂੰ ਰੱਦ ਕਰੇਗੀ ਔਰ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੌਕਾ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਗੀ। ਬੇਰੁਜ਼ਗਾਰੀ ਦੇ ਮੁੱਦੇ ਤੇ ਵੀ ਇਹ ਫੇਲ ਹੋ ਗਏ, ਸੈਂਡ ਮਾਫੀਏ ਦੇ ਮੁੱਦੇ ਤੇ ਫੇਲ ਹੋ ਗਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਵੀ ਦਗਾ ਕਰਨ ਲੱਗਿਆ ਨੇ, ਧੋਖਾ ਕਰਨ ਲੱਗਿਆ ਨੇ, ਥੋੜ੍ਹਾ ਬਹੁਤਾ ਵੀ ਡਰ, ਖੌਫ, ਭੈ, ਲੱਜਾ, ਸ਼ਰਮ ਰੱਖੀ ਨਹੀਂ। ਕਿਉਂਕਿ ਕਹਿ ਕੇ ਆਏ ਕਿ ਬਈ ਅਕਾਲੀ ਬੀਜੇਪੀ ਦੇ ਸਮੇਂ ਇਹ ਘਟਨਾਕ੍ਰਮ ਹੋਇਆ ਤੇ ਕਾਂਗਰਸ ਇਨਸਾਫ ਨਹੀਂ ਦੇ ਸਕੀ, ਅਸੀਂ ਕਰਾਂਗੇ। ਲੇਕਿਨ ਸਾਢੇ ਤਿੰਨ ਸਾਲਾਂ 'ਚ ਇੱਕ ਵੀ ਦੋਸ਼ੀ ਇਹ ਫੜ ਨਹੀਂ ਸਕੇ। ਸਾਢੇ ਤਿੰਨ ਸਾਲ ਬਾਅਦ ਕਹਿੰਦੇ ਅਸੀਂ ਬਿੱਲ ਲਿਆਣਾ। ਮੈਂ ਕਿਹਾ ਸੀ ਕਿ ਬਿੱਲ ਦੀ ਲੋੜ ਨਹੀਂ ਦੋਸ਼ੀ ਫੜਨੇ ਲਈ, will power ਦੀ ਲੋੜ ਆ। ਸਰਕਾਰ ਦੇ ਅੰਦਰ ਜੇ will power ਹੋਵੇ ਤਾਂ ਦੋਸ਼ੀ ਫੜੇ ਜਾ ਸਕਦੇ ਆ। ਬਿੱਲ ਤਾਂ ਜਿਹੜੀਆਂ ਬੀਤ ਚੁੱਕੇ ਸਮੇਂ ਦੀਆਂ ਘਟਨਾਵਾਂ ਦੇ ਲਈ ਥੋੜ੍ਹੀ ਬਿੱਲ ਹੋਣਾ, ਉਹ ਬਿੱਲ ਤਾਂ ਆਉਣ ਵਾਲੇ ਸਮੇਂ ਦੀਆਂ ਘਟਨਾਵਾਂ ਤੇ ਲਾਗੂ ਹੋਏ। ਜੋ ਪਹਿਲਾਂ ਵਾਪਰਿਆ ਉਹਦੇ ਤੇ ਇਹ ਸਰਕਾਰ ਦਾ ਕੀ ਸਟੈਂਡ ਆ? ਤੇ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਇਹ ਸਜ਼ਾ ਨਹੀਂ ਦੇ ਸਕੇ, ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਬੇਅਦਬੀ ਨਿਰੰਤਰ ਹੋ ਰਹੀ ਹੈ, ਉਹਦੇ ਤੇ ਕੇਂਦਰ ਸਰਕਾਰ, ਸੂਬਾ ਸਰਕਾਰ ਨੇ ਕੋਈ ਹਜੇ ਤੱਕ ਸੁਰੱਖਿਆ ਨਹੀਂ ਲਗਾਈ। ਕਾਂਗਰਸ ਚੁੱਪ ਆ, ਬਿਲਕੁਲ ਦੰਦਾਂ ਥੱਲੇ ਜੀਭ ਲੈ ਕੇ ਪੰਜਾਬ ਦੇ ਵਿੱਚ ਖੜੀ ਆ, ਔਰ ਬਾਦਲ ਵੀ ਬਿਲਕੁਲ ਕਾਂਗਰਸ ਦੀ ਤਰ੍ਹਾਂ ਹੀ ਚੁੱਪ ਆ, ਐਸਜੀਪੀਸੀ ਚੁੱਪ ਆ। ਸੋ ਇਹ ਹਾਲਾਤ ਜਿਹੜੇ ਪੰਜਾਬ ਦੇ ਬਣ ਗਏ ਅੱਜ, ਪੰਜਾਬ ਦੇ ਵਿੱਚ ਇੱਕ ਲੋਕਾਂ ਨੂੰ ਡਰਾ ਕੇ ਸਰਕਾਰ ਡਿਕਟੇਟ ਕਰਕੇ ਚੱਲਣਾ ਚਾਹੁੰਦੀ ਆ। ਇਸੇ ਕਰਕੇ ਉਣੰਜਾ ਫੀਸਦੀ ਲੋਕ ਲੁਧਿਆਣਾ ਵੈਸਟ ਦੀ ਅਸੈਂਬਲੀ ਚੋਣ 'ਚ ਇਹਨਾਂ ਦੇ ਸਾਰੇ ਡਰ, ਭੈ, ਲਾਲਚ, ਕੇਂਦਰ ਸਰਕਾਰ, ਸੂਬਾ ਸਰਕਾਰ, ਵਿਰੋਧੀ ਧਿਰ ਅਕਾਲੀ, ਇਹਨਾਂ ਕੇ ਉਹ ਘਰਾਂ ਤੋਂ ਵੋਟ ਪਾਉਣ ਨਹੀਂ ਗਏ। ਇਹਦਾ ਮਤਲਬ ਪੰਜਾਬ ਕੁਛ ਨਵਾਂ ਚਾਹੁੰਦਾ ਹੈ, ਇਹਨਾਂ ਚੌਹਾਂ ਪਾਪੀਆਂ ਨੂੰ ਰੱਦ ਕਰਨਾ ਚਾਹੁੰਦਾ ਹੈ ਔਰ ਨਵਾਂ ਪੰਜਾਬ ਸੰਭਾਲੋ ਮੁਹਿੰਮ ਬਹੁਜਨ ਸਮਾਜ ਪਾਰਟੀ ਨੇ ਚਲਾਈ ਹੈ। ਮੈਂ ਫਿਰ ਇੱਕ ਵਾਰ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਆਓ ਮਿਲ ਕੇ ਪੰਜਾਬ ਉਜਾੜਨੇ ਵਾਲਿਆਂ ਨੂੰ ਰੱਦ ਕਰੀਏ ਔਰ ਪੰਜਾਬ ਸੰਭਾਲਣੇ ਲਈ ਅੱਗੇ ਆਈਏ।
ਮੈਨੂੰ ਅੱਜ ਬੜੀ ਖੁਸ਼ੀ ਆ ਕਿਉਂਕਿ ਮੇਰੀ ਜੁਆਇਨਿੰਗ ਤੇ ਪੰਜਾਬ ਪ੍ਰਧਾਨ ਸਰਦਾਰ ਕਰੀਮਪੁਰੀ ਸਾਹਿਬ ਆਪ ਆਏ ਨੇ ਤੇ ਮੈਨੂੰ ਬਹੁਤ ਖੁਸ਼ੀ ਆ। ਆਪਣੇ ਸਮਾਜ ਦੀ ਆਪਾਂ ਸੇਵਾ ਕਰਨਾ ਚਾਹੁੰਦੇ ਆ ਤੇ ਆਪਣੇ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਨਾ ਚਾਹੁੰਦੇ ਆ। ਇਸ ਕਰਕੇ ਇਹਨਾਂ ਦਾ ਦਿਲ ਦੀ ਗਹਿਰਾਈ ਤੋਂ ਪੂਰੀ ਟੀਮ, ਸਮੁੱਚੀ ਬੀਐਸਪੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਆ, ਤਾਂ ਜੋ ਇਸ ਨਿਮਾਣੇ ਜਿਹੇ ਨੂੰ ਜਿਹੜਾ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਆਪਣੇ ਲੋਕਾਂ ਦੀ ਆਵਾਜ਼ ਬਣ ਕੇ ਤੁਹਾਡੇ ਕੰਨਾਂ ਤੱਕ ਪਹੁੰਚਾਵਾਂਗੇ ਤੇ ਸਾਨੂੰ ਵੀ ਇਹ ਵਿਸ਼ਵਾਸ ਆ ਵੀ ਸਾਡੇ ਨਾਲ ਇਹ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਲਈ ਆਪਾਂ ਕੰਮ ਕਰਾਂਗੇ।
ਅੱਜ ਸਾਹਨੇਵਾਲ ਹਲਕੇ ਦੇ ਪਿੰਡ ਜਗੀਰਪੁਰ ਪਹੁੰਚੇ ਪੰਜਾਬ ਪ੍ਰਦੇਸ਼ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਕਰੀਮਪੁਰੀ ਸਾਹਿਬ, ਸਾਬਕਾ ਪਾਰਲੀਮੈਂਟ ਮੈਂਬਰ, ਸਾਬਕਾ ਐਮ ਐਲ ਏ ਸਾਹਿਬ, ਜਿਨ੍ਹਾਂ ਦੇ ਰਹਿਨੁਮਾਈ ਹੇਠ ਅੱਜ ਜਗੀਰਪੁਰ ਦੇ ਪਿੰਡ ਰਵੀ ਜੀ ਬਹੁਜਨ ਸਮਾਜ ਪਾਰਟੀ ਜਿਨ੍ਹਾਂ ਨੇ ਜੁਆਇਨ ਕੀਤੀ ਆ, ਪਾਰਟੀ ਵਿੱਚ ਉਹਨਾਂ ਨੂੰ ਜੁਆਇਨ ਕਰਨ 'ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਵੀ ਆਪਦੇ ਵੱਲੋਂ ਇੰਸ਼ੋਰੈਂਸ ਦਿਵਾਉਂਦੇ ਹਾਂ ਕਿ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਸਾਹਨੇਵਾਲ ਹਲਕੇ ਲਈ ਅਤੇ ਪੰਜਾਬ ਲਈ ਅਤੇ ਇੰਡੀਆ ਲਈ ਦਿਲ ਖੋਲ੍ਹ ਕੇ ਕੰਮ ਕਰਾਂਗੇ। ਜੈ ਭੀਮ, ਜੈ ਭਾਰਤ।
ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਕਾਂਸ਼ੀ ਰਾਮ ਦੇ ਜਨਮ ਦਿਹਾੜੇ ਤੇ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਥੱਲੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਸ ਸੰਬੰਧ ਵਿੱਚ ਸਾਰੇ ਪੰਜਾਬ ਦੇ ਵਿੱਚ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਔਰ ਤੇਜ਼ੀ ਦੇ ਨਾਲ ਇਸ ਮੁਹਿੰਮ ਨੂੰ ਹੁਲਾਰਾ ਮਿਲ ਰਿਹਾ ਹੈ। ਜਗ੍ਹਾ ਜਗ੍ਹਾ ਤੇ ਜਾ ਕੇ ਕਰੀਮਪੁਰੀ ਸਾਹਿਬ ਲੋਕਾਂ ਦੇ ਵਿੱਚ ਜਾ ਕੇ ਆਪਣਾ ਪੱਖ ਦੱਸ ਰਹੇ ਨੇ, ਪਾਰਟੀ ਦਾ ਪੱਖ ਦੱਸ ਰਹੇ ਨੇ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਜੋ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਆਰੰਭੀ ਗਈ ਮੁਹਿੰਮ ਹੈ ਪੰਜਾਬ ਸੰਭਾਲੋ, ਉਹਦਾ ਸਾਥ ਦੇਵੋ ਤਾਂ ਜੋ ਆਪਾਂ ਇਹ ਲੋਟੂ ਲੁਟੇਰਿਆਂ ਤੋਂ ਆਪਣਾ ਗਰੀਬ ਲੋਕਾਂ ਦਾ ਖਹਿੜਾ ਛੁੱਟ ਸਕੇ ਤੇ ਇਸ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲ ਰਿਹਾ। ਅੱਜ ਪਿੰਡ ਜਗੀਰਪੁਰ ਜੋ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵਿੱਚ ਪੈਂਦਾ, ਇੱਥੇ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਪਹੁੰਚੇ ਹਨ ਔਰ ਲੋਕਾਂ ਨੂੰ ਉਹਨਾਂ ਨੇ ਪੰਜਾਬ ਸੰਭਾਲੋ ਮੁਹਿੰਮ ਵਿੱਚ ਸ਼ਾਮਲ ਹੋਣ ਦਾ ਅਪੀਲ ਕੀਤੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੀਮ, ਜੈ ਭਾਰਤ। ਅੱਜ ਦਾ ਜਿਹੜਾ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਡਾਕਟਰ ਸਾਹਿਬ ਦਾ ਅੱਜ ਦਾ ਜਿਹੜਾ ਦੌਰਾ ਸੀ, ਸਵੇਰੇ ਪਹਿਲੀ ਮੀਟਿੰਗ ਨੌ ਵਜੇ ਫਿਰੋਜ਼ਪੁਰ ਦੀ, ਦੂਜੀ ਬਾਰਾਂ ਵਜੇ ਮੋਗੇ ਦੀ, ਤੀਜੀ ਗਿੱਲ ਵਿਧਾਨ ਸਭਾ ਦੀ ਪੰਜ ਵਜੇ ਦੀ ਸਾਇਆ ਪਿੰਡ, ਹੁਣ ਜਗੀਰਪੁਰ ਦੇ ਵਿੱਚ ਜਿਹੜੀ ਰਾਤ ਅੱਠ ਵਜੇ ਦੀ ਮੀਟਿੰਗ ਆ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜਦੋਂ ਤੋਂ ਵੀ ਪ੍ਰਧਾਨ ਲੱਗੇ ਆ, ਇਸੇ ਤਰ੍ਹਾਂ ਦਿਨ ਰਾਤ ਮਿਹਨਤ ਕਰਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਰਾਜ ਲਿਆਉਣ ਲਈ ਲੋਕਾਂ ਨੂੰ ਲਾਮਬੰਦ ਕਰ ਰਹੇ ਆ ਵੀ ਆਓ ਇਕੱਠੇ ਹੋ ਜਾਓ, ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਦਾ ਸਾਥ ਦੇ ਕੇ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਸਾਰੇ ਇਕੱਠੇ ਹੋ ਕੇ ਲੱਗ ਜਾਓ। ਪੰਜਾਬ ਤੇ ਕਬਜ਼ਾ ਕਰਨਾ ਆ, ਨਸ਼ੇਖੋਰੀ, ਰਿਸ਼ਵਤਖੋਰੀ, ਬੇਰੁਜ਼ਗਾਰੀ ਨੂੰ ਦੂਰ ਕਰਨਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਰਾਜ ਲੈ ਕੇ ਆਉਣਾ। ਜਿਸ ਢੰਗ ਨਾਲ ਸਾਡੇ ਸਟੇਟ ਦੇ ਸੂਬੇ ਦੇ ਪ੍ਰਧਾਨ ਲੱਗੇ ਹੋਏ ਆ, ਉਸੇ ਢੰਗ ਨਾਲ ਬਹੁਜਨ ਸਮਾਜ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਦੋ ਹਜ਼ਾਰ ਸਤਾਈ ਤੱਕ ਕੰਮ ਕਰੂਗਾ ਤਾਂ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਅਸੈਂਬਲੀ ਤੇ ਕਬਜ਼ਾ ਕਰੇਗਾ ਤੇ ਲੋਕਾਂ ਦਾ ਜਿਹੜਾ ਲੋਕਾਂ ਦੀ ਬੇਰੁਜ਼ਗਾਰੀ ਖਤਮ ਕਰੇਗਾ, ਲੋਕਾਂ ਦੀ ਪੜ੍ਹਾਈ ਦਾ ਪ੍ਰਬੰਧ ਕਰੇਗਾ, ਲੋਕਾਂ ਦੀ ਦਵਾਈ ਦਾ ਪ੍ਰਬੰਧ ਕਰੇਗਾ, ਲੋਕਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰੇਗਾ। ਨਸ਼ਾਖੋਰੀ, ਰਿਸ਼ਵਤਖੋਰੀ ਪੰਜਾਬ ਚੋਂ ਖਤਮ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਗੀਰਪੁਰ ਕਲੋਨੀਆਂ ਵਿੱਚ ਸਾਡੀ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਪਹੁੰਚੇ ਨੇ ਔਰ ਇਸ ਪਿੰਡ ਦੇ ਜੋ ਸਰਪੰਚ ਸਾਹਿਬ ਨੇ, ਉਹਨਾਂ ਨੇ ਮੌਕੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਬਹੁਤ ਹੀ ਇੱਕ ਸੰਗਿਆਨ ਜਿਹੜਾ ਫੈਸਲਾ ਲਿਆ ਔਰ ਸਮੁੱਚੀ ਇਸ ਪਿੰਡ ਦੀ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ ਉਹਨਾਂ ਨੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਜੋ ਸਾਡਾ ਇੱਕ ਬਹੁਜਨ ਸਮਾਜ ਪਾਰਟੀ ਕੰਮ ਕਰ ਰਹੀ ਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਨੇ ਜੋ ਫਗਵਾੜੇ ਦੀ ਧਰਤੀ ਦੇ ਮਾਨਯਵਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਨੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ ਲੈ ਕੇ ਚੱਲੇ ਨੇ ਪੰਜਾਬ ਨੂੰ ਸੰਭਾਲਣ ਦੇ ਲਈ, ਮਾਵਾਂ ਦੇ ਪੁੱਤ ਬਚਾਉਣ ਦੇ ਲਈ। ਉਸ ਮੁਹਿੰਮ ਨੂੰ ਦੇਖਦਿਆਂ ਹੋਇਆਂ ਪੰਜਾਬ ਦੀ ਸਮੁੱਚੀ ਜਿਹੜੀ ਸੰਗਤ ਹੈ, ਉਹ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਦੀ ਜਾ ਰਹੀ ਆ। ਉਸੇ ਹਿੱਸੇ ਦੇ ਤਹਿਤ ਅੱਜ ਇਸ ਪਿੰਡ ਦੇ ਮਾਨਯੋਗ ਸਰਪੰਚ ਸਾਹਿਬ, ਉਹਨਾਂ ਨੇ ਸਮੂਹ ਸੰਗਤ ਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਜੁਆਇਨ ਕੀਤਾ ਔਰ ਅਸੀਂ ਸਮਝਦੇ ਹਾਂ ਕਿ ਇਹ ਬਹੁਤ ਵੱਡੀ ਜਿਹੜੀ ਜਿੱਤ ਹੈ ਔਰ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਸਰਕਾਰ ਹੈ, ਉਹ ਫੇਲੀਅਰ ਨਜ਼ਰ ਆਉਂਦੀ ਆ, ਹਰ ਪਾਸੋਂ ਫੇਲੀਅਰ ਨਜ਼ਰ ਆਉਂਦੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੇ ਨਾਲ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜੁੜੋ ਔਰ ਪੰਜਾਬ।